ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਰੋਮਾਣਾ ਅਜੀਤ ਸਿੰਘ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਪੈਂਦਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੋ ਨਗ ਦਿਖਾਵਾਂਗੇ। ਇੱਕ ਵੈੜ ਤਾਂ ਤਾਜੀ ਸੂਈ ਹੈਗੀ, ਕੱਲ੍ਹ ਹੀ ਸੂਈ ਹੈਗੀ, ਬਾਈ ਕਹਿੰਦਾ ਜੇਰ ਜੱਪਾ ਡਾਨਾ। ਤੇ ਦੂਜੀ ਵੈੜ ਆ ਜਿਹੜੀ ਜਰਸੀ ਆ, ਦਸ ਦਿਨਾਂ ਦੀ ਕੱਚੀ ਹੈਗੀ। ਬਾਈ ਜੱਗੀ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂਗੇ। ਬਾਈ ਦਾ ਵਪਾਰ ਦਾ ਕੰਮ ਆਗਾ। ਬਾਕੀ ਜਿਹੜੀ ਨਗ ਦੀ ਤਸੱਲੀ ਆ ਬਾਈ, ਤੁਸੀਂ ਕੋਲੇ ਆ ਕੇ ਆਪ ਕਰਨੀ ਹੈਗੀ। ਪਹਿਲਾਂ ਤੁਹਾਨੂੰ ਆਪਾਂ ਕੱਲਾ ਕੱਲਾ ਨਗ ਤੋਰ ਕੇ ਦਿਖਾਉਣੇ ਆ, ਫਿਰ ਬਾਈ ਨਾਲ ਗੱਲਬਾਤ ਕਰਵਾਉਣੇ ਆ। ਆਹ ਤੋਰ ਦੋ ਬਾਈ ਪੈੜ ਥੱਲੇ। ਜਰਸੀ ਵੈੜਾ ਬਾਈ, ਦੂਜਾ ਸੂਆ ਸੂਣਾਗਾ, ਹਫ਼ਤੇ ਦਸ ਦਿਨ ਦੀ ਕੱਚੀ ਹੈਗੀ। ਜਿੱਡਾ ਕੁ ਕੱਦ ਮਤਲਬ ਜਰਸੀ ਦਾ ਹੁੰਦਾਗਾ, ਓਡਾ ਕੱਦ ਜ਼ਰੂਰ ਹੈ, ਨਾ ਛੋਟਾ ਨਾ ਵੱਡਾ। ਪੂਰੀ ਬਰੀਡ ਦੇ ਵਿੱਚ ਪੈਂਦੀ ਹੈਗੀ। ਮੋੜ ਲਾ ਬਈ, ਇੱਕ ਮਿੰਟ ਇੱਥੇ ਖੜਾ ਲਈ। ਜੇ ਆਪਾਂ ਥਣਾਂ ਦੀ ਗੱਲ ਕਰੀਏ ਬਾਈ, ਚਾਰੇ ਗੈਪ ਦੇ ਵਿੱਚ ਲੱਗੇ ਆ। ਬਾਲ ਢਿੱਲਾਂ ਤੁਹਾਨੂੰ ਦੇਖ ਹੀ ਰਹੀਆਂ ਗੀਆਂ, ਪੂਰੀਆਂ ਪਈਆਂ ਗੀਆਂ ਹਜੇ। ਬੰਨ ਦਿਓ ਬਾਈ। ਪੂਰੀ ਬਰੀਡ ਦੇ ਵਿੱਚ ਪੈਂਦੀ ਹੈਗੀ, ਕੋਈ ਕ੍ਰਾਸ ਦੇ ਵਿੱਚ ਨਹੀਂ ਹੈਗੀ। ਕੱਦ ਕਾਠੀ ਫੁੱਲ ਹੈਗੀ, ਬਾਲ ਢਿੱਲਾਂ ਪੂਰੀਆਂ ਪਈਆਂ ਗੀਆਂ ਹਜੇ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਬਾਈ ਆਪਣਾ?
ਸਤਿ ਸ਼੍ਰੀ ਅਕਾਲ ਜੀ। ਜੱਗੀ ਹੈ ਜੀ ਮੇਰਾ ਨਾਮ।
Mobile number?
ਚੁਰਾਨਵੇਂ ਛੇ ਚਾਲੀ ਤੇਈ ਨੌ ਸੌ ਇੱਕ।
ਪਿੰਡ ਰੋਮਾਣਾ ਅਜੀਤ ਸਿੰਘ ਹਨਾ ਬਾਈ।
ਰੋਮਾਣਾ ਅਜੀਤ ਸਿੰਘ ਜੀ।
ਜੇ ਬੈੜ ਦਾ ਕੀ ਮੁੱਲ ਕਰਦੇ ਹੋ?
ਬੈੜ ਦਾ ਮੁੱਲ ਬਾਹਠ ਹਜ਼ਾਰ ਰੁਪਇਆ ਜੀ।
ਲੈਣ ਦੇਣ ਕਿੰਨੇ ਦਿਨਾਂ ਦੀ ਕੱਚੀ ਆ ਬਾਈ ਇਹ?
ਲੈਣ ਦੇਣ ਹੀ ਹੈ ਜੀ। ਇਹ ਬਾਈ ਦਸ ਦਿਨ ਲੈ ਜੂਗਾ ਜੀ।
ਦਸ ਦਿਨਾਂ ਦੀ ਕੱਚੀ ਹੈਗੀ, ਬਾਹਠ ਹਜ਼ਾਰ ਰੁਪਿਆ ਬਾਈ ਨੇ ਮੁੱਲ ਕਰਿਆ ਗਾ। ਤੇ ਆ ਦੂਜੀ ਵੈੜ ਕਦੋਂ ਸੂਈ ਆ ਬਾਈ?
ਦੂਜੀ ਬਾਈ ਕੱਲ ਸੂਈ ਆ।
ਮਗਰ ਬੱਚਾ?
ਮਗਰ ਬੱਛੀ ਹੈ ਜੀ।
ਵੱਛੀ ਆ।
ਹਾਂਜੀ।
ਖੋਲੋ ਬਾਈ ਇਹਨੂੰ ਵੀ। ਕੱਲ ਦੀ ਸੂਈ ਆ, ਬਾਈ ਕਹਿੰਦਾ ਵੀ ਮਗਰ ਵੱਛੀ ਹੈਗੀ। ਤਾਜੀ ਸੂਣ ਹੋਣ ਕਰਕੇ ਥੋੜੀ ਜਿਹੀ ਅੱਚ ਵੀ ਜ਼ਰੂਰ ਕਰੂਗੀ। ਬਾਹਰ ਨੂੰ ਲੈ ਜਾ ਬਾਹਰ ਨੂੰ। ਸਾਫ ਥਣ ਹਵਾਨੇ ਦੀ ਆ ਬਾਈ, ਕਿਸੇ ਪਾਸੋਂ ਕੋਈ ਸਾਈਡ ਦੀ ਗੱਲ ਨਹੀਂ ਹੈਗੀ, ਕੋਈ ਕੁਛ ਨਹੀਂ। ਚਾਰੇ ਜਿਹੜੇ ਥਣ ਗੈਪ 'ਚ ਲੱਗਿਆ, ਥੋੜਾ ਜਿਹਾ ਬੱਚੇ ਦਾ ਕਰਦੀ ਆ। ਬੰਨ੍ਹ ਦੇ ਬਈ, ਬੰਨ੍ਹ ਦੇ, ਕੋਈ ਗੱਲ ਨਹੀਂ।
ਸਾਹੀਵਾਲ ਦਾ ਕਰੋ।
ਸਾਹੀਵਾਲ ਦਾ ਕ੍ਰਾਸ ਹੈਗਾ, ਕੱਦ ਦਰਮਿਆਨਾ ਗਾ, ਕੋਈ ਜ਼ਿਆਦਾ ਵੱਡਾ ਕੱਦ ਕਾਠੀ ਨਹੀਂ ਹੈਗੀ। ਲੇਵੇ ਦੀ ਜੇ ਗੱਲ ਕਰੀਏ ਬਈ, ਪੂਰਾ ਸਾਫ ਆ। ਚਾਰੇ ਥਣ ਜਿਹੜੇ ਗੈਪ ਦੇ ਵਿੱਚ ਲੱਗੇ ਹੋਏ ਹੈਗੇ, ਫੁੱਲ ਸੀਲ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਜਿਵੇਂ ਬਾਈ ਹੱਥ ਮਾਰੀ ਜਾਂਦਾ।
ਇਹਦੀ ਕੀ ਡਿਮਾਂਡ ਕਰਦੇ ਹੋ ਬਾਈ?
ਇਹਦਾ ਬਈ ਅਠਤਾਲੀ ਹਜ਼ਾਰ ਰੁਪਈਆ।
ਤੇ ਬੌਲਾ ਕਿੰਨਾ ਤਿਆਰ ਹੋਊ ਹੁਣ ਇਹ ਥੱਲੇ?
ਬੋਲਾ ਹੋਊਗਾ ਬਈ ਅੱਠ ਨੌਂ ਲੀਟਰ ਹੋਊਗਾ, ਕੱਲ ਹੀ ਸੂਈ।
ਤੇ ਕੱਲ ਹੀ ਸੂਈ ਆਏ ਤਾਂ ਕੱਲ ਹੀ ਸੂਈ, ਅੱਠ ਨੌਂ ਕਿਲੋ ਬਾਈ ਕਹਿੰਦਾ ਬੌਲਾ ਹੋਊਗਾ।
ਹਾਂਜੀ।
ਕਿੰਨੀ ਡਿਮਾਂਡ ਕਰਦੇ ਹੋ ਬਾਈ ਇਹਦੀ?
ਅਠਤਾਲੀ ਹਜ਼ਾਰ ਰੁਪਈਆ ਜੀ।
ਅੜਤਾਲੀ ਹਜ਼ਾਰ ਰੁਪਇਆ ਤੇ ਜਰਸੀ ਦਾ ਬਾਹਠ ਹਜ਼ਾਰ ਰੁਪਇਆ।
ਜਰਸੀ ਦਾ ਹਜ਼ਾਰ।
ਇੱਕ ਵਾਰੀ ਮੋਬਾਈਲ ਨੰਬਰ ਹੋਰ ਬੋਲ ਦਿਓ ਬਾਈ।
ਚੁਰਾਨਵੇਂ ਛੇ ਚਾਰ ਜ਼ੀਰੋ ਦੋ ਤਿੰਨ ਨੌਂ ਜ਼ੀਰੋ ਇੱਕ ਜੀ।
ਠੀਕ ਹੈ ਬਾਈ, ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਕਿਸੇ ਵੀਰ ਨੇ ਆਪਣੇ ਤੋਂ ਕੋਈ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਜੀ ਸੱਤ ਨੌਂ ਅੱਠ ਜ਼ੀਰੋ ਨੌਂ ਜ਼ੀਰੋ ਛੇ ਪੰਜ ਤਿੰਨ ਪੰਜ। ਧੰਨਵਾਦ ਜੀ।